ਤਾਂ ਮੇਰੇ ਕੋਲ ਸਾਰੀਆਂ ਪਈਆਂ, ਸਾਰਾ ਕੁਝ ਦੇਖ ਸਕਦੇ। ਮੈਂ ਕੋਈ ਝੂਠ ਨਹੀਂ ਬੋਲਦਾ, ਸਾਰੇ ਭਰਾ ਭੈਣ ਭਰਾ ਮੂੰਹ ਤੇ ਬੈਠੇ। ਜਿਹੜਾ ਕਰਕੇ ਤਾਂ ਆਪਰੇਸ਼ਨ ਆ ਰਿਪੋਰਟਾਂ ਨੇ ਸਾਰੀਆਂ।
ਇੱਕ ਮਿੰਟ ਜੀ।
ਚੱਕ ਡੇਟਾ ਚੈੱਕ ਕਰ ਸਾਰਾ ਕੁਝ। ਬਹੁਤ ਦੁਨੀਆ ਨੇ ਮੇਰੀ ਮਦਦ ਕੀਤੀ। ਮੇਰੇ ਪਿੱਛੇ ਛੇਵਾਂ ਆਪਰੇਸ਼ਨ, ਲਾਸਟ ਆਪਰੇਸ਼ਨ, ਬਸ ਕੜਾ ਪੈਣਾ। ਉਹਦੇ ਬਾਅਦ 20,000 ਚਾਹੀਦਾ, ਚਾਹੇ ਗੂਗਲ ਪੇ ਕਰ ਦਿਓ। ਆਹ ਇਕੱਠੇ ਹੋਏ ਆ। ਮੈਨੂੰ 30, ਠੀਕ ਹੈ ਨਾ, ਮੈਨੂੰ 30 ਚਾਹੀਦਾ। ਕੋਈ ਮਦਦ ਕਰਦੇ। ਮੇਰੇ ਕੋਲ ਪੰਜ ਸੱਤ ਹੀ ਹੋ ਗਏ, ਜਿੰਨੇ ਗਿਣ ਲਓ। ਬਾਕੀ ਬਾਕੀ ਵੀ ਸਾਈਡ ਤੇ ਹੋ ਜਾ ਪਲੀਜ਼ ਵੀਰੇ, ਸਾਈਡ ਤੇ ਹੋ ਜਾ, ਮੈਂ ਬੇਨਤੀ ਕਰਨ ਲੱਗਾ। ਮੇਰਾ ਨਾਂ ਨੀਰ, ਨੀਰ ਪਿੱਛੇ ਜਾ ਜੀ ਸੰਧੂ, ਮੈਂ ਲੁਧਿਆਣੇ ਤੋਂ। ਕੁਝ ਹਾਲਾਤ ਇਦਾਂ ਦੇ ਹੋ ਗਏ, ਘਰ ਵਾਲੀ ਦੀ ਡੈਥ ਹੋਈ ਕੈਂਸਰ ਨਾਲ, ਬਿਟੀਆ ਪੂਰੀ ਹੋ ਗਈ, ਬੇਟਾ ਬਲਾਈਂਡ, ਘਰ ਬਾਰ ਵਿਕ ਗਿਆ। 1.75 ਸਾਲ ਤੋਂ ਮੰਗ ਮੰਗ ਕੇ, ਮੰਗ ਮੰਗ ਕੇ ਹੁਣ ਵੀ ਮੰਗਣ ਤੋਂ ਬੈਠਾ। ਚਾਰ ਆਪਰੇਸ਼ਨ ਮੇਰੇ ਪਹਿਲਾਂ ਹੋਏ ਆ। ਮੇਰੇ ਆਹ ਹਾਲਾਤ, ਪੀਜੀਆਈ ਨੇ ਬੇੜਾ ਗਰਕ ਕਰਤਾ ਸੀ। ਲੱਤ 'ਚ ਕੀੜੇ ਚੱਲਦੇ ਪਏ, ਹੁਣ ਲਾਸਟ ਆਪਰੇਸ਼ਨ ਆ, ਸਿਰਫ 20,000 ਰੁਪਏ ਘਟਦਾ।
ਥੋੜਾ ਸਾਈਡ ਤੇ ਹੋ ਜਾਓ ਜੀ।
ਆ ਘਰ, ਮੈਂ ਕੋਈ ਝੂਠ ਨਹੀਂ ਬੋਲਦਾ, ਗੁਰੂ ਦਾ ਸਿੱਖ। ਆ ਘਰ ਵਾਲੀ ਦੀ ਡੈਥ ਹੋ ਗਈ। ਆ ਪਹਿਲਾਂ ਪਹਿਲਾਂ ਪੀਜੀਆਈ, ਆ ਲੱਤ 'ਚ ਕੀੜੇ ਚੱਲਣ ਡਏ। ਹਾਂ, ਦੇਖ ਲਓ ਪੋਜੀਸ਼ਨ, ਕਰੰਟ ਪੋਜੀਸ਼ਨ ਆ ਇੱਦਾਂ ਦੀ। ਪਹਿਲਾਂ ਫਿਕਸੇਟਰ ਲਾਇਆ ਸੀ, ਉਹ ਤੋਂ ਕਿਉਂ ਖੁਲਾਤਾ। ਹੁਣ ਲੁਧਿਆਣੇ ਕਲਿਆਣ ਦੇ ਹਾਲਾਤ ਚੱਲਦਾ ਮੇਰਾ ਆਪਰੇਸ਼ਨ ਆ। ਮੈਨੂੰ 20,000 ਚੱਲਦਾ, ਮੇਰਾ ਗੂਗਲ ਪੇ ਚੱਲਦਾ। ਮੈਂ ਤੁਹਾਡੇ ਪੈਰੀਂ ਪੈਣ ਨੂੰ ਤਿਆਰ ਆ ਗੁਰਸਿੱਖਾਂ ਦੇ। ਆਹ ਹਾਲਾਤ ਦੇਖ ਲਓ, ਮੇਰੇ ਹਾਲਾਤ ਇਸ ਟਾਈਮ ਕੀ ਆ। ਮੈਨੂੰ ਸਾਰੀ ਪ੍ਰੋਬਲਮ ਹੈ ਇਸ ਟਾਈਮ।
ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
95 0, ਆਹ ਹਾਲਾਤ ਨੇ ਮੇਰੇ, ਸਾਰੇ ਸਿੱਖ ਭਰਾ ਖੜੇ ਆ। ਮੈਨੂੰ 20,000 ਕਰਦੇ, ਮੈਂ ਤੁਹਾਡੇ ਪੈਰ ਧੋ ਧੋ ਪੀਣ ਨੂੰ ਤਿਆਰ ਆ। ਮੈਂ ਸਿਰਫ 20,000 ਘਟਦਾ, 1 ਲੱਖ 10 ਮੇਰੇ ਕੋਲ ਪਿਆ। ਸਾਡੀ ਸਾਰੀ ਜ਼ਿੰਦਗੀ ਤੁਹਾਡੇ ਪੈਰ ਧੋ, ਮੈਂ ਗੁਰੂ ਦਾ ਸਿੱਖ, ਮੈਂ ਕੋਈ ਮੰਗਤਾ ਨਹੀਂ। I feel so guilty, so many people has there, but nobody can save them. ਮੈਂ ਕਿਉਂਕਿ ਮਦਦ ਕੀਤੀ ਬਹੁਤ, ਮੈਂ ਆਪਣੀ ਕੌਮ ਦਾ ਤਾਂ ਸਾਰੀ ਜ਼ਿੰਦਗੀ ਰਿਣੀ ਆ। ਮੇਰੀ ਕੌਮ ਨੇ ਮੇਰੀ ਮਦਦ ਕੀਤੀ, ਭੈਣ ਭਰਾਵਾਂ ਨੇ, ਭੈਣਾਂ ਧੀਆਂ ਨੇ ਕੀਤੀ। ਹੁਣ ਮੈਨੂੰ 1 ਲੱਖ 10 ਮੇਰੇ ਕੋਲ ਪਿਆ, 20 ਚਾਹੀਦਾ, ਚਾਹੇ ਗੂਗਲ ਪੇ ਕਰ ਦਿਓ ਜਾਂ ਕੈਸ਼ ਕਰ ਦਿਓ। ਅੱਜ ਮੇਰਾ ਆਪਰੇਸ਼ਨ ਹੈ, ਮੇਰੀ ਲੱਤ ਬਚੀ ਹੋਊਗੀ, ਸਿਰਫ ਬੇਟਾ ਬਚਿਆ ਵੀ ਬਲਾਈਂਡ ਹੈ। 9501705959 ਮੇਰਾ ਮੋਬਾਈਲ ਨੰਬਰ ਆ, 9501705990, ਨੀਰਜ ਸੈਨ ਦੇ ਨਾਂ ਤੇ ਹੈ। ਸੰਧੂ ਆ ਮੈਂ, ਸੈਨ ਚੱਲਦਾ ਉੱਤੇ। ਕੁਝ ਹਾਲਾਤ ਹੀ ਇਦਾਂ ਦੇ ਹੋ ਗਏ, 1.75 ਸਾਲ ਹੋ ਗਏ ਮੰਜੇ ਤੇ, ਲੈਟਰਿਨ ਬਾਥਰੂਮ। ਹੁਣ ਵੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਟੈਕਸੀ ਭੇਜੀ ਆ। ਅੱਗੇ ਮੈਂ ਝੂਠ ਕਿਉਂ ਬੋਲਾਂ, ਅੱਗੇ 2-3 ਦਿਨ ਪਹਿਲਾਂ ਇੱਥੋਂ 15,000 ਰੁਪਏ ਇਕੱਠਾ ਕਰਕੇ ਤਾਂ ਮੇਰੇ ਕੋਲ 1 ਲੱਖ 20,000 ਹੋਇਆ, 10,000 ਹੋਇਆ ਸੀ। 20 ਮੈਨੂੰ ਹੋਰ ਚਾਹੀਦਾ ਬਸ। ਉਹਦੇ ਵਾਸਤੇ ਮੇਰਾ ਬਸ ਰੋਡ ਪੈ ਗਈ, ਫਿਰ ਮੈਂ 15 ਦਿਨ 'ਚ ਤੁਰਨ ਲੱਗ ਪਾਊਂਗਾ ਹੌਲੀ ਹੌਲੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਲੁਧਿਆਣਾ ਸ਼ਹਿਰ ਆ।
ਲੁਧਿਆਣਾ ਸ਼ਹਿਰ ਤੋਂ ਅੱਜ।
ਬਸ ਮੈਂ ਜਗ੍ਹਾ ਜਗ੍ਹਾ, ਮੈਂ ਝੂਠ ਕਿਉਂ ਬੋਲਣਾ, ਮੈਂ ਮੰਗੇ, ਆਪਣੇ ਪਿਓ ਤੋਂ ਮੰਗਿਆ, ਆਪਣੇ ਭਰਾਵਾਂ ਤੋਂ ਮੰਗਿਆ, ਆਪਣੀਆਂ ਭੈਣਾਂ ਧੀਆਂ ਤੋਂ ਮੰਗਿਆ, ਉਹ ਵੀ ਇਲਾਜ ਵਾਸਤੇ, ਸ਼ੌਕ ਵਾਸਤੇ ਨਹੀਂ ਮੰਗਿਆ। ਹਾਲਾਤ ਤੁਹਾਡੇ ਸਾਹਮਣੇ ਦੇਖਦੇ ਹੀ ਪਏ ਤੁਹਾਨੂੰ। ਮੈਂ ਇਲਾਜ ਵਾਸਤੇ ਕੋਈ ਵੀ ਮੈਨੂੰ ਗੂਗਲ ਪੇ ਕਰ ਦਿਓ। ਮੈਨੂੰ ਅੱਜ ਆਪਰੇਸ਼ਨ ਹੈ ਮੇਰਾ, 20,000, ਮੈਂ ਹੁਣੇ ਨਿਕਲ ਜਾਣਾ। ਮੈਂ ਤੁਹਾਡੇ ਪੈਰ ਧੋ ਧੋ ਕੇ, ਮੇਰਾ ਨੰਬਰ ਲੈ ਲਓ। ਮੈਂ ਜਦੋਂ ਕੰਮ ਕਰਨ ਲੱਗ ਪਿਆ, ਮੈਂ ਕਿ ਪਾਈ ਮੋੜੂੰਗਾ, ਕਿਉਂਕਿ ਗੁਰੂ ਸਾਹਿਬ ਦੇ ਪੈਸੇ ਆ, ਗੁਰੂ ਦੇ ਪੈਸੇ, ਮੈਂ ਗੁਰੂ ਦਾ ਸਿੱਖ ਹਾਂ। ਇਲਾਜ ਵਾਸਤੇ ਮਦਦ ਦੀ ਲੋੜ ਆ। ਮੈਂ ਆਪਣੀ ਇੱਥੇ ਸੰਸਥਾ ਦਾ, ਆਪਣੇ ਆਪਣੇ ਗੁਰਦੁਆਰਾ ਪ੍ਰਸ਼ਾਸਨ ਦਾ, ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਦਾ ਵੀ ਬਹੁਤ ਰਿਣੀ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਬੈਠਣ ਦਾ ਹੁਕਮ ਦਿੱਤਾ। ਬਹੁਤ ਅਫਸਰ ਆਏ। ਮੈਂ ਜਦੋਂ ਆਪਣੇ ਹਾਲਾਤ ਦੱਸੇ ਆਪਣੇ ਸਿੱਖ ਭਰਾ, ਪੁਲਿਸ ਮੁਲਾਜ਼ਮ, ਪੁਲਿਸ ਅਫਸਰਾਂ ਦਾ, ਜਿੰਨੇ ਐਸਐਚਓ, ਡੀਐਸਪੀ, ਐਸਪੀ ਸਾਹਿਬ ਨੇ, ਸਭ ਦਾ, ਆਪਣੇ ਮੀਡੀਆ ਪੱਤਰਕਾਰ ਜਿਹੜੇ ਮੇਰੀ ਵੀਡੀਓ ਬਣਾ ਰਹੇ ਆ, ਸਾਰੀ ਜ਼ਿੰਦਗੀ ਮੈਂ ਇਹਨਾਂ ਦੇ ਪੈਰ ਧੋ ਧੋ ਪੀਵਾਂ ਤਾਂ ਵੀ ਇਹਨਾਂ ਦਾ ਰਿਣੀ ਦੇ ਨਹੀਂ ਸਕਦਾ। ਮੈਨੂੰ 20,000 ਚਾਹੀਦਾ, ਚਾਹੇ ਕੈਸ਼ ਦੇ ਦਿਓ, ਚਾਹੇ ਗੂਗਲ ਪੇ। ਮੈਂ ਅੱਜ ਆਪਰੇਸ਼ਨ ਕਰਾ ਲਵਾਂ, ਬਸ ਮੇਰਾ ਆਪਰੇਸ਼ਨ ਹੈ, ਮੈਂ ਬਸ ਹੁਣੀ ਨਿਕਲ।
ਕਿਹੜੇ ਹਸਪੀਟਲ
ਕਲਿਆਣ, ਕਲਿਆਣ, ਕਲਿਆਣ।
ਕਿਹੜੀ ਜਗ੍ਹਾ ਜੀ?
ਲੁਧਿਆਣੇ।
ਲੁਧਿਆਣਾ।
ਸਭ ਕੁਝ ਹੈਗਾ ਮੇਰੇ ਕੋਲ, ਆਹ ਦੇਖੋ, ਮੈਂ ਝੂਠ ਨਹੀਂ ਬੋਲਦਾ। ਇੱਕ ਮਿੰਟ, ਸਾਰਾ ਕੁਝ ਮੇਰੇ ਕੋਲ ਪਿਆ, ਰਿਪੋਰਟਾਂ। ਤੇਰਾ ਪੈਰ ਫੜ, ਪੈਰ, ਪੈਰ ਚੱਕ ਥੱਲੇ ਉਹੀ ਪੈਰ ਪਰਾਂ ਮੇਰਾ।